ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਹਸਪਤਾਲ ਚੌਂਕੀ ਵੱਲੋਂ ਕੀਤਾ ਗਿਆ ਗ੍ਰਿਫਤਾਰ। ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕੀ- ਕਰ ਕੀਤਾ ਗਿਆ ਬੰਦ ਹਵਾਲਾਤ, ਦੋ ਮੋਬਾਈਲ ਫੋਨ ਕੀਤੇ ਬਰਾਮਦ। ਸੋਮਵਾਰ ਨੂੰ ਸਾਢੇ ਬਾਰਾਂ ਦੇ ਲਗਭਗ ਹਸਪਤਾਲ ਚੌਂਕੀ ਦੇ ਇੰਚਾਰਜ ਧਰਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਕਪਾਹ ਮੰਡੀ ਦੇ ਨੇੜੇ ਸਾਨੂੰ ਇੱਕ ਇਤਲਾਹ ਮਿਲਤੀ ਮਿਲੀ ਸੀ ਕਿ ਇੱਕ ਵਿਅਕਤੀ ਚੋਰੀ ਦਾ ਮੋਬਾਈਲ ਵੇਚਣ ਦੀ ਤਾਕ ਦੇ ਵਿੱਚ ਹੈ, ਤਾਂ ਉਹਨਾਂ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਕੋਲੋਂ ਦੋ ਚੋਰੀ ਦੇ ਮੋਬਾਈਲ ਬਰਾਮਦ ਕੀਤੇ ਗਏ ਤੇ ਅੱਜ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੱਸ ਦਈਏ ਕਿ ਬਠਿੰਡਾ ਪੁਲਿਸ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਉੱਤੇ ਲੱਗੀ ਹੋਈ ਹੈ ਅਤੇ ਜ- ਜੇ ਇਸ ਤਰ੍ਹਾਂ ਦੀ ਕੋਈ ਵਾਰਦਾਤ ਬਠਿੰਡਾ ਸ਼ਹਿਰ ਦੇ ਅੰਦਰ ਹੁੰਦੀ ਹੈ ਤਾਂ ਉਸ ਵਿਅਕਤੀ ਨੂੰ ਦੂਸਰੇ ਦਿਨ ਹੀ, ਅਸਲ ਤਾਂ ਉਸੇ ਦਿਨ ਹੀ ਇਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਇਸ ਵਿਅਕਤੀ ਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹ ਸਾਰੀ ਜਾਣਕਾਰੀ ਹ- ਹਸਪਤਾਲ ਚੌਂਕੀ ਦੇ ਇੰਚਾਰਜ ਧਰਮ ਸਿੰਘ ਵੱਲੋਂ ਅਮ, ਦਿੱਤੀ ਗਈ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਨਹੀਂ ਦਿੱਤਾ ਜਾਵੇਗਾ।
ਮੈਂ ਸਰ, ਕੀ ਨਾਮ ਹੈ ਤੁਹਾਡਾ?
ਅਹ ਮੇਰਾ ਨਾਮ ਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਲੱਗਿਆ ਸਿਵਲ ਹਸਪਤਾਲ ਬਠਿੰਡਾ। ਕੱਲ ਸਾਡੇ ਕੋਲ ਇੱਕ ਇਤਲਾਹ ਮਿਲੀ ਸੀ ਵੀ ਇੱਕ ਗੁਰਦੀਪ ਸਿੰਘ ਦੀਪ ਪੁੱਤਰ ਲੀਲਾ ਸਿੰਘ ਭੁੱਚੋ ਕਲਾਂ ਦਾ ਹੈ, ਉਹ ਹੁਣ ਰਹਿੰਦਾ ਹੈਗਾ ਗਲੀ ਨੰਬਰ ਦੋ ਨਰੋਲਾ ਰੋਡ ਬਠਿੰਡਾ, ਵੀ ਉਹ ਚੋਰੀ ਮੋਬਾਈਲ ਚੋਰੀ ਕਰਦਾ ਤੇ ਵੇਚਣ ਦੀ ਤਾਕ 'ਚ ਕਪਾਹ ਮੰਡੀ ਵੱਲ ਘੁੰਮ ਰਿਹਾ, ਜਿਹਨੂੰ ਅਸੀਂ ਜਿਸ ਤੇ ਮੁਕੱਦਮਾ ਨੰਬਰ ਪਚਾਨਵੇਂ ਮਿਤੀ ਚਾਰ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀਐਨਐਸ ਦਰਜ ਕੀਤਾ ਅਤੇ ਉਹਨੂੰ ਅਰੈਸਟ ਕਰਕੇ ਉਹਦੇ ਕੋਲੋਂ ਦੋ ਮੋਬਾਈਲ ਫੋਨ ਆ ਜਿਹੜੇ ਵੇਚਣ ਦੀ ਤਾਕ ਸੀਗਾ, ਉਹ ਬਰਾਮਦ ਕਰਾਏ ਆ, ਜਿਹਦੇ ਚ ਤਿੰਨ ਸੌ ਸਤਾਰਾਂ ਦੋ ਬੀਐਨਐਸ ਦਾ ਵਾਧਾ ਕੀਤਾ ਹੈ। ਹੁਣ ਅਸੀਂ ਉਹਦਾ ਪੁਲਿਸ ਰਿਮਾਂਡ ਲੈ ਕੇ ਜਿਹੜਾ ਹੈਗਾ ਹੋਰ ਬਰਾਮਦਗੀ ਕਰਵਾਵਾਂਗੇ। ਅੱਜ ਕੋਰਟ 'ਚ ਪੇਸ਼ ਕਰਾਂਗੇ ਉਹਨੂੰ, ਪੇਸ਼ ਕਰਕੇ ਉਹਦਾ ਅਹ, ਪੁਲਿਸ ਰਿਮਾਂਡ ਲਵਾਂਗੇ।
ਪਹਿਲਾਂ ਵੀ ਇਸ ਤੇ ਕੋਈ ਮੁਕੱਦਮਾ ਹੈ?
ਤਾਂ ਪਹਿਲਾਂ ਇਹ ਤੇ ਕੋਈ ਮੁਕੱਦਮਾ ਦਰਜ ਨਹੀਂ, ਇਹ ਪਹਿਲੀ ਵਾਰੀ ਇਹ ਜਿਹੜਾ ਹੈਗਾ ਅਹ, ਆਇਆ ਸਾਡੇ ਕੋਲ।